ਸੋਨੂ ਜੀ ਉਹ ਤੁਹਾਡੇ ਘਰੇ ਲੜਾਈ ਜੀ ਹੋ ਗਈ ਉਹ ਕੀ ਚੱਕਰ ਪਿਆ ਭਲਾ?
ਸੋਨੂੰ ਕੀ ਗੱਲ ਹੋ ਗਈ ਭਲਾ ਘਰ?
ਉਹ ਉਹ ਨਾ ਬਾਬੇ ਉਹ ਨਾ ਘਰ ਦੀ ਗੱਲ ਆ। ਉਹਨੂੰ ਨੂੰ ਘਰ 'ਚ ਹੀ ਰਹਿਣ ਦੋ ਉਹਨੂੰ ਨੂੰ ਨਾ ਦੇੜ ਨਾ ਦੇੜ ਨਾ ਤੇ ਨਾ ਹੋਰ ਨਾ ਨਾ ਪੰਗਾ ਪੈ ਜੇ ਕੋਈ ਨਾ ਬਾਬੇ ਨਾ ਕਹਿਣ ਡਿਆ।
ਉਹ ਨਾ ਨਾ ਸੋਨੂ ਜੀ ਨਾ ਅਸੀਂ ਨਹੀਂ ਲੜਾਈ ਝਗੜੇ 'ਚ ਪੈਂਦੇ ਆ ਭਲਾ ਜਿਹੜੀ ਤੁਹਾਡੀ ਸ਼ੋਹਰਤ ਜੀ ਹੋ ਗਈ ਆ ਆ ਕੁੜੀਆਂ ਚਿੜੀਆਂ ਦੇ ਤੇ ਬਥੇਰੇ ਮੈਸੀ ਮੂਸੀ ਜਾਂਦੇ ਹੋਣੇ।
ਹਾਂਜੀ ਹਾਂਜੀ। ਨਾ ਕੁੜੀਆਂ 'ਚ ਚੱਕਰਾਂ 'ਚ ਨਹੀਂ ਨਾ ਪੈਣਾ ਨਾ ਬਾਬੇ ਆਪਾਂ ਆਪਾਂ ਨੀ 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 ਕੁੜੀਆਂ ਦੀ ਨੀ ਪਰਵਾਹ ਮਾਰਦੇ ਨਾ ਬਹੁਤੀ।
ਤੇ ਉਹ ਸੋਨੂੰ ਜਿੱਦਾਂ ਆਪਣੇ ਕਰਦੇ ਆ ਅੱਜ ਕੱਲ ਅੰਗਰੇਜ਼ੀ ਦਾ ਬੜਾ ਟ੍ਰੈਂਡ ਚੱਲ ਪਿਆ ਤੇ ਹੁਣ ਤੁਸੀਂ ਵੀ ਬਾਹਰ ਅੰਦਰ ਜਾਣਾ ਹੁੰਦਾ ਪ੍ਰੋਗਰਾਮ ਲਾਉਂਦੇ ਤੇ ਫਿਰ ਉਹ ਇੰਗਲਿਸ਼ ਵਗੈਰਾ ਤੇ ਗੱਲ ਹੁੰਦੀ ਫਿਰ ਤੁਹਾਡੀ ਅੰਗਰੇਜ਼ੀ 'ਚ?
ਇੰਗਲਿਸ਼ ਚ ਮੈਂ ਨਾ ਕਰ ਲੈਣਾ ਨਾ ਗੱਲ ਨਾ ਆਈ ਮੈਂ ਨਾ ਨਾ ਬਿਗ ਟੂ ਸੇ ਨਾ।
ਆ ਕੀ ਬਾਤ ਹੈ ਕੀ ਬਾਤ ਹੈ ਸੋਨੂ ਜੀ ਦੀ ਇੰਗਲਿਸ਼।
ਹਾਂਜੀ ਹਾਂਜੀ।
ਤੇ ਸੋਨੂ ਜੀ ਆ ਭਲਾ ਵੋਟਾਂ ਬਾਟਾਂ ਤੇ ਵੀ ਖਲਵਾਉਂਦੇ ਤੁਸੀਂ?
ਨਾ ਨਾ ਬਾਬੇ ਨਾ ਵੋਟਾਂ ਵਾਲੇ ਨੇ ਨੇ ਚੱਕਰਾਂ ਚ ਨੀ ਨੀ ਪੈਣਾ ਆਪਾਂ ਨਾ ਆਪਾਂ ਤੇ ਨਾ ਬਾਬੇ ਨਾ ਨਾ ਦੂਰੀ ਆ ਨਾ ਜੇ ਨਾ ਨਾ ਕੁੱਤੇ ਕੰਮਾਂ ਤੋਂ ਵੀ ਤੇ।
ਉਹ ਨਾ ਨਾ ਸੋਨੂ ਜੀ ਆ ਵੋਟਾਂ ਤੇ ਖੜ ਕੇ ਤੇ ਆ ਕਈ ਮੰਤਰੀ ਐਮਐਲਏ ਬਣੀ ਜਾਂਦੇ ਆ ਹਾਈਪ ਬੜੀ ਹੁੰਦੀ ਆ
ਆ ਨਾ ਹਾਈਪ ਤੇ ਬਾਬੇ ਆਪਣੀ ਨੇ ਏਦਾਂ ਹੀ ਨੇ ਬੜੀ ਆ ਵੀ ਤੇ ਨਾ ਨਾ ਅੰਡਰ ਵਰਲਡ ਦੇ ਵਿੱਚ ਪੂਰਾ।
ਆ ਪਰ ਮੈਨੂੰ ਲੱਗਦਾ ਆ ਸੋਨੂ ਜੀ ਨਾ ਆ ਭਾਸ਼ਣ ਭੂਸ਼ਣ ਤੋਂ ਡਰਦੇ ਹੋਣੇ ਆ ਤਾਂ ਕਰਕੇ ਤੇ ਵੋਟਾਂ 'ਚ ਨਹੀਂ ਖਲੋਂਦੇ।
ਅਨ- ਨਾ ਬਾਬੇ ਭਾਸ਼ਣ ਨ ਕਈ ਦਿੱਤੇ ਨਾ ਜਦੋਂ ਨਾ ਪੜਦਾ ਸੀ ਨਾ ਮੈਂ ਆਪਣੇ ਨੇ ਸਕੂਲ ਉਦੋਂ ਤੇ ਬਾਬੇ ਨਾ ਨਸ਼ਿਆਂ ਦੇ ਉੱਤੇ ਨਾ ਨਾ ਨੁੱਕਰ ਨਾਟਕ ਨਾ ਕਰਦਾ ਰਿਹਾ ਮੈਂ।
ਤੇ ਕਿਹੜਾ ਨਾਟਕ ਕੀਤਾ ਸੋਨੂੰ ਜੀ ਤੁਸੀਂ ਅੱਜ ਤੱਕ?
ਰੇ ਨਾਟਕ ਨਾ ਕੀਤੇ ਹੀ ਆ ਕਈ।
ਤੁ- ਤੁਸੀਂ ਸੋਨੂ ਜੀ ਨੂੰ ਛੇੜੋ ਨਾ। ਸੋਨੂ ਜੀ ਆ ਤੁਹਾਨੂੰ ਛੇੜਦਾ ਪਿਆ ਕਰੋ ਗੱਲ ਨਾ
ਅਨੂ ਨਾ ਸਮਝਾਣ ਡਿਆ ਮੈਂ ਨਾ ਜੇ ਜੇ ਪਿਆਰ ਨਾਲ ਨਾ ਨਾ ਲੈ ਪੰਗੇ ਨਾ ਲੈ।
ਤੇ ਜੇ ਸੋਨੂ ਜੀ ਉੱਠ ਕੇ ਚਲ ਗਿਆ ਤੇ ਫੇਰ?
ਆ ਉੱਠ ਕੇ ਤੇ ਚਲ ਜੇ ਨਾ ਆਪਣਾ ਤੇ ਨਾ ਖਹਿੜਾ ਛਡੋ ਜੇਗਾ ਨਾ ਨਾ ਇਹਦੇ ਤੋਂ ਵੀ ਤੇ
ਨਹੀਂ ਗੱਲ ਗੱਲ ਤੇ ਤੁਹਾਡੀ ਸਿਆਣੀ ਐ
ਓਏ ਆਪਾਂ ਕੀ ਉੱਠ ਕੇ ਜਾਣਾ ਯਾਰ ਉਹ ਉਦਣ ਉਹ ਗਏ ਮੇਲੇ 'ਚ ਗਾਂ ਦਾ ਤੇ ਸਾਰੀ ਦੁਨੀਆ ਅੱਗੋਂ ਉੱਠ ਕੇ ਚੱਲ ਗਈ ਸੀ।
ਆਹੋ ਤੇ ਬਾਬੇ ਨੇ ਚਲ ਗਈ ਉਹ ਵੀ ਰੀਲ ਆਪਣੀ ਨੀ ਵਾਇਰਲ ਹੁੰਦੀ ਆ ਉਹਦੇ ਚ ਨਾ ਬੋਲਿਆ ਸੀ ਮੈਂ ਉਹਨਾਂ ਨੂੰ ਨੂੰ ਹਾਂ ਨਾ ਨਾ ਕੀ ਗੱਲ ਹੈ ਭਰਾ ਆ ਨਾ ਨਾ ਤੁਰ ਚੱਲੇ ਹੋ ਨਾ ਨਹੀਂ ਬਣਿਆ ਮਾਹੌਲ ਨਾ ਬਣਾ ਦਈਏ ਨਾ ਦਾਦਾ ਬੋਲਿਆ ਉਹਦੇ ਵਿੱਚ ਨਾ ਮੈਂ ਵੀ ਹਾਂਜੀ।
ਲੈ ਕੀ ਬਾਤ ਆ ਸੋਨੂ ਜੀ ਕੀ ਬਾਤ ਆ ਸੋ ਇਹ ਸੀਗੀਆਂ ਗੱਲਾਂ ਸੋਨੂ ਵੀਰ ਨਾਲ। ਸੋ ਸਾਡੇ ਚੈਨਲ ਤੇ ਬਣੇ ਰਹੋ ਅਸੀਂ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਸੋਨੂ ਜੀ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ।
ਹਾਂਜੀ ਹਾਂਜੀ।
ਸਤਿ ਸਤਿ ਸ੍ਰੀ ਅਕਾਲ ਬੁਲਾ ਦੋ ਸੋਨੂ ਜੀ।
ਆ ਅੱਕੇ ਨਾ ਸਤਿ ਸ਼੍ਰੀ ਅਕਾਲ ਨਾ ਭਰਾਵਾਂ ਨੂੰ ਨੂੰ ਆਪਣੇ ਵੱਲੋਂ ਵੱਲੋਂ ਵੀ ਅੱਕੇ ਲਵ you to ਹਾਂਜੀ।